ਨਾ ਦੀ ਕੋਈ ਚੀਜ਼ ਹੀ ਪੰਜਾਬ ਛੇੜਦੀ ਜਿੱਥੇ ਲੋਕਾਂ ਨੂੰ ਪ੍ਰੋਟੈਕਸ਼ਨ ਕਰਨ ਦੇ ਬਜਾਏ ਪੁਲਿਸ ਆਪਣੇ ਆਪ ਨੂੰ ਪ੍ਰੋਟेक्ट ਕਰਨ ਤੇ ਲੱਗ ਪਈ ਹੈ ਹੁਣ ਜਿੱਥੇ ਸਟੈਬਲਿਸ਼ ਚੌਕੀਆਂ ਵੀ ਸੀ ਅਤਵਾਦ ਦੇ ਟਾਈਮ ਤੇ ਜਦੋਂ ਮਾਹੌਲ ਇੱਥੇ ਵਿਗੜਿਆ ਪਰਮਨੈਂਟ ਚੌਕੀਆਂ ਬੈਠੀਆਂ ਅਸੀਂ ਲੋਕਾਂ ਦੀ ਵਸਤ ਵਾਸਤੇ ਹੁਣ ਉਹ ਵੀ ਬੰਦ ਕਰ ਦਿੱਤੀਆਂ ਗਈਆਂ ਥਾਣਿਆਂ ਦੀਆਂ ਕੰਧਾਂ ਚੁਕੀਆਂ ਜਾ ਰਹੀਆਂ ਮੇਰੇ ਆਪਣੇ ਘਰ ਨੂੰ ਜਿਹੜਾ ਰਸਤਾ ਕਾਦਿਆ ਚੋਂ ਜਾਂਦਾ ਹੈ ਉਹ ਸ਼ਾਮ ਨੂੰ 6 ਵਜੇ ਥਾਣੇ ਵਾਲੇ ਬੰਦ ਕਰਦੇ ਬਿਕੋ ਕੋ ਥਾਣਾ ਉਸੇ ਸੜਕ ਤੇ ਤੇ ਸਾਰਾ ਸਾਨੂੰ ਵੀ ਸੜਕ ਬਦਲ ਕੇ ਜਾਣਾ ਪੈਣਾ ਤੇ ਤੁਸੀਂ ਮੈਨੂੰ ਦੱਸੋ ਜਦੋਂ ਪੁਲਿਸ ਸਟੇਸ਼ਨਸ ਵਾਲੇ ਆਪਣੇ ਆਪ ਨੂੰ ਸੇਫ ਨਹੀਂ ਸਮਝਦੇ ਆਮ ਲੋਕ ਜਿਹੜੇ ਪੰਜਾਬ ਦੇ ਨੇ ਉਹ ਉਹਨਾਂ ਨੂੰ ਸੁਰੱਖਿਆ ਕੌਣ ਦੇਗਾ ਮੇਰਾ ਇਹ ਮੰਨਣਾ ਜੋ ਕੁਝ ਵੀ ਵੈਪਨਸ ਆ ਰਹੇ ਨੇ ਅਕ੍ਰੋਸ ਦੀ ਬਾਰਡਰ ਇਹ ਬਕਾਇਦਾ ਤੌਰ ਤੇ ਪੁਲਿਸ ਫੋਰਸਸ ਨੂੰ ਇਹਦੇ ਬਾਰੇ ਚੰਗੀ ਤਰ੍ਹਾਂ ਜਾਣਕਾਰੀ ਕਿਹੜੇ ਲੋਕ ਨੇ ਇੰਟਰਨੈਸ਼ਨਲ ਕਿਹੜੀਆਂ ਏਜੰਸੀਆਂ ਲੱਗੀਆਂ ਜਿਹੜੀਆਂ ਵੈਪਨ ਵੀ ਪਾਕਿਸਤਾਨ ਤੋਂ ਲੈ ਕੇ ਆ ਰਹੀਆਂ ਤੇ ਲਸ਼ਾ ਵੀ ਲੈ ਕੇ ਆਂਡ ਜੋ ਦੋਨੋਂ ਚੀਜ਼ਾਂ ਦੇ ਵਿੱਚ ਮੇਰਾ ਇਹ ਮੰਨਣਾ ਹੈ ਕਿ ਕੋਈ ਲੰਬਾ عرصਾ ਸਾਨੂੰ ਸਿਆਸਤ ਹੋ ਗਈ ਹੈ ਕਿ ਇਹਦੇ ਵਿੱਚ ਪੁਲਿਸ ਦੀ ਹੀ ਪ੍ਰੋਟੈਕਸ਼ਨ ਇਹਨਾਂ ਲੋਕਾਂ ਨੂੰ ਅੱਜ ਮੈਂ ਇੱਥੇ ਜੈੰਤੀਪੁਰ ਆਇਆ ਤਾਂ ਮੈਂ ਵੀ ਕੜੇ ਸ਼ਬਦਾਂ ਦੇ ਵਿੱਚ ਵਿਖੇਦੀ ਕਰਨਾ ਚਾਹੁੰਦਾ ਕਿ ਇਹ ਪਰਿਵਾਰ ਬਹੁਤ ਦਿਨ ਤੋਂ ਐਂਟੀ ਨੈਸ਼ਨਲ ਫੋਰਸਸ ਦੇ ਖਿਲਾਫ ਅਤਵਾਦ ਦੇ ਟਾਈਮ 'ਚ ਵੀ ਲੜਿਆ ਤੇ ਹੁਣ ਵੀ ਲੜ ਰਹੀ ਹੈ ਇਹਦੇ ਵਿੱਚ ਪੁਲਿਸ ਨੂੰ ਆਪਣੇ ਆਪ ਹੀ ਹੁਣ ਤੁਸੀਂ ਵੇਖੋ ਇਹਨਾਂ ਦੇ ਘਰ ਤੇ ਬਾਹਰੋਂ ਆ ਕੇ ਬੰਮ ਮਾਰਦੇ ਘਰ ਦੇ ਵਿੱਚ ਨਹੀਂ ਬਨੇ ਬੱਚੇ ਵੀ ਇੱਥੇ ਨੇ ਬੰਦਾ ਵੀ ਬੈਠਾ ਹੋਣਾ ਤੇ ਉਹ ਕੁਦਰਤੀ ਪਚਾ ਹੋ ਗਿਆ ਪਰ ਮੇਰੀ ਅਪੀਲ ਹੈ ਸਪੈਸ਼ਲੀ ਜਿਹੜੀਆਂ ਪੁਲਿਸ ਐਨਫੋਰਸਿੰਗ ਏਜੰਸੀਜ਼ ਨੇ ਕਿ ਇਹਨਾਂ ਨੂੰ ਆਇਡੈਂਟੀਫਾਈ ਕਰੋ ਬੰਦੇ ਅਰੈਸਟ ਕੀਤੇ ਜਾਣ आम ਜਿਹੜਾ پیسਫੁਲ ਸਿਟੀਜ਼ਨ ਹੈ ਪੰਜਾਬ ਦਾ ਉਹ ਬਿਲਕੁਲ ਇਸ ਟਾਈਮ ਹਤਾਸ਼ਿਤ ਹੋਇਆ ਇਹ ਪਰਿਵਾਰ ਨੇ ਤਗੜਾ ਪਰਿਵਾਰ ਹੈ ਆਪਣੀ ਪ੍ਰੋਟੈਕਸ਼ਨ ਖੁਦ ਕਰਨ ਦੇ ਕਾਬਿਲ ਹੈ ਬਟ ਹਰ ਪੰਜਾਬੀ ਐ ਨਹੀਂ ਤੋਂ ਇਹ ਮੈਨੂੰ ਬਹੁਤ ਇਸ ਗੱਲ ਦਾ ਗਹਿਰਾ ਰੰਝ ਹੈ ਕਿ ਪੰਜਾਬ ਦੇ ਹਾਲਾਤ ਬਹੁਤ ਮੁਸ਼ਕਲ ਨੇ ਕਾਂਗਰਸ ਨੇ ਆਪਣੇ ਬਹੁਤ ਵੱਡੇ ਪੈਮਾਨੇ ਤੇ ਕੁਰਬਾਨੀਆਂ ਦੇ ਕੇ ਆਪਣੇ ਕਾਡਰਸ ਦੀ ਪੁਲਿਸ ਦੀਆਂ ਵੀ ਹੋਈਆਂ ਉਹਦੇ ਵਿੱਚ ਕਿ ਪੰਜਾਬ ਨੂੰ ਅਸੀਂ ਫੇਰ ਸ਼ਾਂਤ ਕੀਤਾ ਸੀ ਅਨਫੋਰਚਨਟਲੀ ਜਿੱਦਾਂ ਦਾ ਇਹ ਭਗਵੰਤ ਮਾਨ ਆਇਆ ਇੱਕੋ ਬਦਲਾ ਆਇਆ ਕਿ ਜਿਹੜੇ ਲੋਕ ਸੁਰੱਖਿਆ ਨਾਲ ਘਰਾਂ 'ਚ ਸੌਂਦੇ ਸੀ ਉਹ ਹੁਣ ਕੋਈ ਰਾਤ ਬੰਦਾ ਡਰਦਾ ਆਪਣੇ ਘਰ 'ਚ ਵੀ ਨਹੀਂ ਕਿਸੇ ਨੂੰ ਪਤਾ ਕਿ ਮੈਂ ਸੁਰੱਖਿਅਤ ਆਇਆ ਕਿ ਮੈਨੂੰ ਕਿਉਂਕਿ ਅਸੀਂ ਤੇ ਟੈਰਰਿਜ਼ਮ ਦਾ ਦੌਰ ਵੀ ਵੇਖਿਆ ਇਸ ਪਰਿਵਾਰ ਨੇ ਵੀ ਝੱਲਿਆ ਤੇ ਅਸੀਂ ਵੀ ਝੱਲੇ ਆ ਸਾਨੂੰ ਤੇ ਉਹੀ ਹਾਲਾਤ ਨਜ਼ਰ ਆਣੇ ਸ਼ੁਰੂ ਹੋ ਗਏ ਕਿ ਨਾ ਸਿੱਥੇ ਕੋਈ ਸਾਡੀ ਦੀ ਨਾ ਕੋਈ ਮਾਂ ਨਾ ਕੋਈ ਸਾਡੀ ਪੈਣ ਸੁਰੱਖਿਤ ਕੋਈ ਪਰਸ ਲੈ ਕੇ ਜਾਂਦੀ ਤੇ ਪਰਸ ਖੋ ਕੇ ਲੈ ਜਾਂਦੇ ਕੋਈ ਚੀਨੀ ਪਾ ਕੇ ਜਾਂਦੀ ਤੇ ਚੀਨੀ ਗਲੇ ਚੋਂ ਖਾ ਲੈਂਦੇ ਕੋਈ ਵਾਲੀਆਂ ਪਾਦੀ ਤੇ ਵਾਲੀਆਂ ਖੋ ਲੈਂਦੇ ਬੁਰਾ ਹਾਲ ਹੈ ਨਸ਼ੇ ਦਾ ਮੇਰਾ ਕੱਲ ਹਰ ਤੀਜਾ ਘਰ ਪੰਜਾਬ ਚ ਹਰ ਤੀਜਾ ਘਰ ਜੇ ਮੈਂ ਗਲਤ ਨਹੀਂ ਹੋਵਾਂਗਾ ਇਹ ਇਸ ਨਸ਼ੇ ਦੇ ਚੱਕਰ ਦੇ ਵਿੱਚ ਅੱਜ ਸਾਡੇ ਨੌਜਵਾਨ ਬੱਚੇ ਜਿਹੜੇ ਨੇ ਉਹ ਇਹਦੇ ਵਿੱਚ ਹਰ ਕਾਰ ਪ੍ਰਭਾਵਿਤ ਹੋ ਗਏ ਦੱਸੋ ਜਿੱਥੇ ਨੌਜਵਾਨੀ ਪ੍ਰਭਾਵਿਤ ਇੰਨੇ ਵੱਡੇ ਲੈਵਲ ਤੇ ਹੋ ਗਈ ਹੈ ਇੱਕ ਪਾਸੇ ਜੋ ਪੜਿਆ ਲਿਖਿਆ ਸੀ ਚੰਗੀ ਪਨੀਰੀ ਸੀ ਪੰਜਾਬ ਦੀ ਉਹ ਬਾਹਰਲੇ ਮੁਲਕਾਂ 'ਚ ਜਿਹੜੇ ਰਹਿ ਗਏ ਨੇ ਉਹਨਾਂ ਨੂੰ ਸੁਰੱਖਿਆ ਕੋਈ ਨਹੀਂ ਤੋਂ ਇਸ ਗੱਲ ਬਾਰੇ ਸਾਨੂੰ ਬਹੁਤ ਵੱਡੀ ਚਿੰਤਾ ਹੈ ਖਾਸ ਤੌਰੇ ਜਿਹੜੀ ਬਾਰਡਰ ਦੀ ਬੈਲਟ ਇਹ ਟੈਰਰਿਜ਼ਮ ਵੇਲੇ ਵੀ ਸਾਰਿਆਂ ਨਾਲੋਂ ਵੱਧ ਇੱਧਰ ਹੀ ਜ਼ੋਰ ਸੀ ਇਸ ਕਾਰਨ ਹੁਣ ਇਹਦੇ ਵਿੱਚ ਜੁਆਇੰਟ ਰਿਸਪੋਨਸੀਬਿਲਟੀ ਆਮ ਆਦਮੀ ਪਾਰਟੀ ਦੀ ਭਗਵੰਤ ਦੀ ਤੇ ਸੈਂਟਰਲ ਗਵਰਨਮੈਂਟ ਦੀ ਕਿਉਂਕਿ ਕੰਡੇ ਦੀ ਤਾਰ ਤੋਂ ਜੇ ਵੇਖੀਏ ਤਾਂ ਆ ਜਿਹੜਾ ਤੁਹਾਡਾ ਪਿੰਡ ਹੈ ਜਿੱਥੇ ਅਸੀਂ ਜੇਤੀਪੁਰ ਬੈਠੇ ਆ 50 ਕਿਲੋਮੀਟਰ ਤੱਕ ਜਿੰਨੀ ਬਾਰਡਰ ਬੈਲਟ ਆਲਮੋਸਟ 50 ਕਿਲੋਮੀਟਰ ਚ ਆ ਜਾਂਦੀ ਉਥੇ ਬਾਰਡਰ ਸਕਿਉਰਟੀ ਫੋਰਸ ਵੀ ਜਿਹੜੀ ਹੈ ਉਹ ਵੀ ਓਨੀ ਹੀ ਜ਼ਿੰਮੇਵਾਰ ਹੈ ਜਿੰਨੀ ਸਾਡੀ ਲੋਕਲ ਪੰਜਾਬ ਪੁਲਿਸ ਮੈਂ ਸਾਹਮਣੇ ਇਹਨਾਂ ਦੀ ਕੋਆਰਡੀਨੇਸ਼ਨ ਹੀ ਨਹੀਂ ਆਪਸ ਵਿੱਚ ਜਿੰਨੀ ਬਾਰਡਰ ਸਕਿਉਰਿਟੀ ਫੋਰਸ ਸਾਡੇ ਬਾਰਡਰਸ 'ਚ ਲੱਗੀ ਹੈ ਤੇ ਸਾਡੀ ਪੁਲਿਸ ਫੋਰਸ ਹੈ ਨੇ ਇਹਨਾਂ ਨੂੰ ਦੋਨਾਂ ਨੂੰ ਜੁਆਇੰਟ ਇਹਦੇ ਤੇ ਸਰਵੇਲੈਂਸ ਕਰਨੀ ਚਾਹੀਦੀ ਆਪਰੇਸ਼ਨ ਕਰਨਾ ਚਾਹੀਦਾ ਮਾੜੇ ਅਨਸਰ ਮੇਰਾ ਤਾਂ ਫੇਰ ਮੰਨਣਾ ਹੈ ਕਿ ਬਕਾਇਦਾ ਤੌਰ ਪੁਲਿਸ ਫੋਰਸ ਜੇ ਇਮਾਨਦਾਰੀ ਨਾਲ ਕੰਮ ਕਰੇ ਇਹਨਾਂ ਨੂੰ ਇੱਕ ਇੱਕ ਬੰਦੇ ਦਾ ਪਤਾ ਪੰਜਾਬ ਦੇ ਲੋਕਾਂ ਨੂੰ ਮੈਂ ਅਪੀਲ ਕਰੂੰਗਾ ਸਾਰੀ ਪੋਲਿਟਿਕਲ ਜਮਾਤਾਂ ਨੂੰ ਵੀ ਕਰੂੰਗਾ ਸਾਰੇ ਪੋਲੀਟਿਕਲ ਲੀਡਰਜ਼ ਨੂੰ ਵੀ ਕਰਾਂਗਾ ਕਿ ਜੋ ਅੱਤਵਾਦ ਦੇ ਵੇਲੇ ਹਾਲਾਤ ਸੀ ਉਹ ਹਾਲਾਤ ਆਇਸਤਾ ਆਇਸਤਾ ਬਣਦੇ ਜਾ ਰਹੇ ਉਦੋਂ ਵੀ ਬਹੁਤ ਭਾਰੀ ਨੁਕਸਾਨ ਹੋਇਆ 35000 ਤੋਂ ਵੱਧ ਪੰਜਾਬੀ ਜਿਹੜਾ ਉਹ 15 ਸਾਲ ਚ ਸ਼ਿਕਾਰ ਹੋਇਆ ਤੇ ਅੱਜ ਦੇ ਦਿਨ ਤੱਕ ਅਸੀਂ ਆਰਥਿਕ ਤੌਰ ਤੇ ਪੈਰਾਂ ਤੇ ਨਹੀਂ ਆ ਸਕੇ ਜਦੋਂ ਅੱਤਵਾਦ ਸ਼ੁਰੂ ਹੁੰਦਾ 1978 ਚ ਉਦੋਂ ਤੱਕ ਪੰਜਾਬ ਇੱਕ ਨੰਬਰ ਦਾ ਆਰਥਿਕ ਤੌਰ ਤੇ ਇੱਕ ਨੰਬਰ ਦਾ ਸੂਬਾ ਸੀ ਹਿੰਦੁਸਤਾਨ ਚ ਪਰ ਪਰ ਕੈਪਟਾ ਇਨਕਮ ਸਾਰੇ ਨੂੰ ਨੰਬਰ 1 ਜੇ ਕੋਈ ਡਾਟਾ ਚੈੱਕ ਕਰੇ 1978 ਤੱਕ ਸਾਡੇ ਤੇ ਕਰਜ਼ਾ ਸਾਰਾ 1000 ਕੇ 2000 ਕਰੋੜ ਦਾ ਸੀ 1000 ਤੋਂ 2000 ਕਰੋੜ ਆਲਮੋਸਟ ਰੈਵਨਿਊ ਸਰਪਲਸ ਡੇਟ ਸੀ ਹਾਈਐਸਟ ਪਰ ਕੈਪਟਾ ਇਨਕਮ ਸੀ ਨੌਜਵਾਨਾਂ ਕੋ ਕੰਮ ਹੈ ਸੀ ਜੀਓ ਪੀਰੀਅਡ 15 ਸਾਲ ਦਾ ਨਾਲ ਦਾ ਮੇਰਾ ਮੰਨਣਾ ਹੈ ਅੰਮ੍ਰਿਤਸਰ ਸਾਹਿਬ ਤੋਂ ਲੈ ਕੇ ਰਾਜਪੁਰੇ ਤੱਕ ਅੱਜ ਸਾਰੇ ਜੀਟੀ ਰੋਡ ਤੇ ਇੱਕ ਸ਼ਹਿਰ ਹੋਣਾ ਸੀ ਬਹੁਤ ਵੱਡੀ ਸਾਡੇ স্মল স্কেল ਤੇ మీడియం স্কেল ਇੰਡਸਟਰੀ ਇਨੀਕ ਪੰਜਾਬ ਚ ਆ ਰਹੀ ਸੀ ਨਜ਼ਰ ਲੱਗੀ ਪੰਜਾਬ ਨੂੰ